ਸਤਿ ਸ਼੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣਾ YouTube channel ਤੇ Facebook page ਤੇ। ਅੱਜ ਦੀ ਜੋ ਵੀਡੀਓ ਬਣਾਉਣ ਲੱਗੇ ਹਾਂ, ਪਿੰਡ ਲੋਪੋ ਬਾਪੂ ਸ਼ਿੰਗਾਰਾ ਸਿੰਘ ਦੇ ਘਰੇ ਬਣਾਉਣ ਲੱਗੇ ਹਾਂ। ਜੋ ਤੁਹਾਨੂੰ ਸਕਰੀਨ ਤੇ ਝੋਟੀ ਦਿਖ ਰਹੀ ਆ, ਮੋਹਰਾ ਨਸਲ ਦੀ ਬਹੁਤ ਟੌਪ ਕਲਾਸ ਦੀ ਝੋਟੀ, ਮਾਤਾ ਜੀ ਨੇ ਬਹੁਤ ਸ਼ੌਂਕ ਨਾਲ ਪਾਲੀ ਵੀ ਝੋਟੀ ਆ। 3.5 ਸਾਲ ਦੀ ਉਮਰ ਆ ਇਹ ਤੇ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ ਵੀ ਕਿੰਨੇ ਕੁ ਵਾਰ ਪਹਿਲਾਂ ਇਹ ਫਿਰ ਚੁੱਕੀ ਸੀਗੀ। ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ। ਮਾਤਾ ਜੀ, ਇਹ 3.5 ਸਾਲ ਦੀ ਜਿਹੜੀ ਝੋਟੀ ਪਹਿਲਾਂ ਕਿੰਨੇ ਕੁ ਵਾਰ ਦੇ ਟੀਕੇ ਭਰਾ ਚੁੱਕੀ ਸੀ?
ਇਹ ਢਾਈ ਸਾਲ ਤੋਂ ਸਮਝ ਲਾ ਤਾਂ ਲੱਗ ਸੀ, ਤਿੰਨ ਚਾਰ ਵਾਰੀ ਅਸੀਂ ਭਰਾ ਲਈ ਸੀ।
ਪਹਿਲਾਂ ਤਿੰਨ ਚਾਰ ਹੀ ਟੀਕੇ ਭਰਾ ਲਏ ਸੀ?
ਹਾਂ, ਤਿੰਨ ਚਾਰ ਵਾਰੀ ਭਰਾਏ ਸੀ।
ਠੀਕ ਹੈ ਜੀ।
ਹੁਣ ਜਾਣੀ ਪਹਿਲੀ ਵਾਰ ਸੋਥੋਂ ਦਵਾਈ ਲੈ ਕੇ, ਸਾਰੀ ਦਵਾਈ ਖਵਾ ਕੇ ਆ ਪਹਿਲੀ ਵਾਰ ਖੜੀ ਹੈ।
ਪਹਿਲੇ ਟੀਕੇ ਤੇ ਰਹੇ?
ਹਾਂ, ਪਹਿਲੇ ਟੀਕੇ ਤੇ ਰਹੀ।
ਮੇਰੇ ਨਾਲ ਸੰਪਰਕ ਤੁਹਾਡਾ ਕਿਵੇਂ ਹੋਇਆ ਸੀ?
ਹਾਂ, ਸਾਨੂੰ ਅਸੀਂ YouTube ਤੇ ਦੇਖਿਆ ਸੀ।
YouTube ਤੇ ਦੇਖਿਆ?
ਹਾਂ, ਉਹ ਤੇ ਦੇਖ ਕੇ ਵਹੁਟੀ ਨੇ ਫੇਰ ਫੋਨ ਕੀਤਾ ਸੀ।
ਠੀਕ ਹੈ ਜੀ।
ਫੇਰ ਤੁਹਾਨੂੰ ਅਸੀਂ ਸੱਦਿਆ ਸੀਗਾ।
ਠੀਕ ਹੈ ਜੀ। ਆਪਣੀ ਦਵਾਈ ਦਾ ਤੁਹਾਨੂੰ ਹੁਣ ਰਿਜ਼ਲਟ ਮਿਲਿਆ ਜੀ, ਮਨ ਖੁਸ਼ ਹੈ ਜੀ?
ਹਾਂ।
ਖੁਸ਼ ਹੈ ਮਨ ਪੂਰਾ?
ਦੂਜੀ ਵੀ ਮੱਝ ਸਾਡੀ ਸੋਥੋਂ ਹੀ ਰਹੀ ਹੈ।
ਹਾਂਜੀ।
ਤੇ ਇਹ ਵੀ ਸੋਥੋਂ ਹੀ ਹੈ।
ਠੀਕ ਹੈ।
ਨਹੀਂ, ਬਹੁਤ ਵਧੀਆ, ਧੰਨਵਾਦ ਬਹੁਤ।
ਧੰਨਵਾਦ ਬਾਪੂ ਛੇਵੇਂ ਪਾਤਸ਼ਾਹ ਦਾ ਜੀ। ਇਹ ਕਿਸਾਨ ਵੀਰੋ, ਤੁਹਾਡੇ ਸਾਹਮਣੇ ਆ ਵੀ ਝੋਟੀ, ਇਸ ਤਰ੍ਹਾਂ ਦੀ ਝੋਟੀ ਆਮ ਵੀਰ ਬਹੁਤ ਬੁੱਚੜਾਂ ਨੂੰ, ਕੱਟਿਆਂ ਨੂੰ ਵਢਾਈ ਜਾਂਦੇ ਆ। ਐਦਾਂ ਦੀਆਂ ਝੋਟੀਆਂ ਜੇ ਆਪਾਂ ਵਢਾ ਤੀਆਂ ਤੇ ਦੁਬਾਰਾ ਇਸ ਤਰ੍ਹਾਂ ਦੀਆਂ ਟੌਪ ਦੀਆਂ ਝੋਟੀਆਂ ਪੈਦਾ ਕਰਨ ਲਈ ਬਹੁਤ ਸਮਾਂ ਲੱਗ ਜਾਂਦਾ। ਇਸੇ ਕਰਕੇ ਵੀਡੀਓ ਬਣਾਉਣੇ ਨੇ ਆਪਾਂ ਕਿ ਇਦਾਂ ਦੀਆਂ ਝੋਟੀਆਂ ਬੁੱਚੜਾਂ ਨੂੰ ਨਾ ਵੇਚੋ, ਇਹਨਾਂ ਦਾ ਹੱਲ ਹੋ ਸਕਦਾ। ਜ਼ਰੂਰੀ ਨਹੀਂ ਤੁਸੀਂ ਮੇਥੋਂ ਕਰਾਓ, ਜਿੱਥੋਂ ਮਰਜ਼ੀ ਕਰਾਓ, ਪਸ਼ੂ ਇਦਾਂ ਦੇ ਵੇਚੋ ਨਾ। ਉਹਨਾਂ ਦਾ ਸਹੀ ਢੰਗ ਨਾਲ ਟ੍ਰੀਟਮੈਂਟ ਕਰਾ ਕੇ ਉਹਨਾਂ ਦਾ ਹੱਲ ਹੋ ਸਕਦਾ। ਜੇ ਫਿਰ ਵੀ ਤੁਹਾਡੇ ਕੋਲੇ ਹੱਲ ਨਹੀਂ ਹੁੰਦਾ, ਲਾਸਟ ਦੇ ਵਿੱਚ ਤੁਸੀਂ ਆਪਣੇ ਨਾਲ ਸੰਪਰਕ ਕਰ ਸਕਦੇ ਆ। ਇੱਕ ਮਹੀਨੇ ਦਾ ਕੋਰਸ ਆ, ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਪਸ਼ੂ ਕਨਸੀਵ ਹੋਊਗਾ। ਤੁਹਾਡਾ ਖਰਚਾ ਕੀਤਾ ਬੇਕਾਰ ਨਹੀਂ ਜਾਂਦਾ। ਰਿਜ਼ਲਟ ਤੁਹਾਡੇ ਸਾਹਮਣੇ ਆ। ਹੋਰ ਵੀ ਤੁਸੀਂ ਵੀਡੀਓ ਆਪਣੀਆਂ YouTube ਤੇ, Instagram ਤੇ, Facebook ਤੇ ਦੇ ਸਕਦੇ ਆ। ਮਿਲਾਂਗੇ ਆਪਾਂ ਨਵੀਂ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।